ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਪੰਜਾਬੀ ਨੌਜਵਾਨ ਮੁਰਤਾਨੀਆ ਸ਼ਹਿਰ ਦੇ ਯਵਾਰਾਤ ਸ਼ਹਿਰ ਦੇ ਜੇਲ੍ਹ ਵਿੱਚ ਪਹੁੰਚੇ ਅਤੇ ਉਹਨਾਂ ਨੇ ਤਕਰੀਬਨ ਉੱਥੇ 5 ਮਹੀਨਿਆਂ ਦੇ ਕਰੀਬ ਜੇਲ੍ਹ ਕੱਟੀ। ਉੱਥੇ ਉਹਨਾਂ ਨਾਲ ਕੁਝ ਪੰਜਾਬੀ ਅਤੇ ਬੰਗਲਾਦੇਸ਼ੀ ਹੋਰ ਵੀ ਮੁੰਡੇ ਸਨ, ਜਿਨ੍ਹਾਂ ਨੇ ਆਪਣੇ ਮੌਤ ਦੇ ਇਸ ਰੇਗਿਸਤਾਨ ਦੇ ਸਫ਼ਰ ਦੀ ਕਹਾਣੀ ਉਹਨਾਂ ਨੂੰ ਸੁਣਾਉਣੀ ਸ਼ੁਰੂ ਕੀਤੀ ਸੀ। ਅਗਲੇ ਭਾਗ ਵਿੱਚ ਉਹਨਾਂ ਮੁੰਡਿਆਂ ਨੇ ਸਾਨੂੰ ਆਪਣੀ ਕਹਾਣੀ ਸੁਣਾਉਣੀ ਜਾਰੀ ਰੱਖੀ। ਉਹਨਾਂ ਨੇ ਸਾਡੇ ਪਾਸਪੋਰਟ ਫੜ ਕੇ ਰੇਤੇ ਵਿੱਚ ਦੱਬ ਦਿੱਤੇ ਤੇ ਸਾਨੂੰ ਕਹਿੰਦੇ, ਤੁਸੀਂ ਹੁਣ ਪੋਲੀਟੀਕਲ ਸਟੇ ਮੰਗਣੀ ਹੈ। ਸਾਨੂੰ 8-10 ਕਿਲੋਮੀਟਰ ਦੀ ਦੂਰੀ 'ਤੇ ਇੱਕ ਲਾਈਟ ਵਿਖਾਈ ਅਤੇ ਸਾਨੂੰ ਕਹਿੰਦੇ, ਜੋ ਸਾਹਮਣੇ ਲਾਈਟ ਜਗ ਰਹੀ ਹੈ, ਉਹ ਸਪੇਨ ਦੇਸ਼ ਹੈ, ਤੁਸੀਂ ਉੱਥੇ ਜਾਓ, ਤੁਹਾਨੂੰ ਉਹਨਾਂ ਕੈਂਪ ਵਿੱਚ 15-20 ਦਿਨ ਰੱਖ ਕੇ ਛੱਡ ਦੇਣਾ ਹੈ। ਅਸੀਂ ਖੁਸ਼ੀ-ਖੁਸ਼ੀ ਨਾਲ ਚਾਰ-ਚਾਰ ਮੁੰਡਿਆਂ ਦੇ ਗਰੁੱਪ ਬਣਾ ਕੇ 8-10 ਕਿਲੋਮੀਟਰ ਦੂਰ ਦਿਸ ਰਹੀ ਲਾਈਟ ਵੱਲ ਤੁਰ ਪਏ। ਚਾਅ-ਚਾਅ 'ਚ ਅਸੀਂ ਉੱਥੋਂ ਤੱਕ ਪਹੁੰਚ ਤਾਂ ਗਏ, ਪਰ ਉੱਥੇ ਜਾਂਦਿਆਂ ਹੀ ਸਾਨੂੰ ਪੁਲਿਸ ਵਾਲਿਆਂ ਨੇ ਫੜ ਲਿਆ ਤੇ ਸਾਡੇ ਤੋਂ ਪੁੱਛਗਿੱਛ ਕਰਨ ਲੱਗੇ। ਅਸੀਂ ਕੁਝ ਬੋਲ ਨਹੀਂ ਸੀ ਰਹੇ, ਜਿਵੇਂ ਸਾਨੂੰ ਏਜੰਟ ਨੇ ਦੱਸਿਆ ਸੀ। ਕਈ ਮੁੰਡਿਆਂ ਨੇ ਆਪਣੇ ਸਹੀ ਐਡਰੈਸ ਲਿਖਵਾ ਦਿੱਤੇ ਤੇ ਕਈਆਂ ਨੇ ਗਲਤ। ਸਾਨੂੰ 2-3 ਦਿਨ ਬਾਅਦ ਪਤਾ ਲੱਗਾ ਕਿ ਇਹ ਸਪੇਨ ਨਹੀਂ, ਇਹ ਤਾਂ ਮੁਰਤਾਨੀਆ ਦੀ ਜੇਲ੍ਹ ਹੈ। ਇਹ ਸੀ ਉਹਨਾਂ ਦੂਜੇ ਮੁੰਡਿਆਂ ਦੀ ਸਟੋਰੀ ਜੋ ਉਹਨਾਂ ਨੇ ਦੁਖੀ ਹੋ ਕੇ ਸਾਨੂੰ ਸੁਣਾਈ। ਇਹ ਵੀ ਸਾਡੇ ਵਰਗੀ ਹੀ ਕਹਾਣੀ ਸੀ। ਹੁਣ ਸਾਨੂੰ ਵੀ ਇੱਥੇ 2 ਮਹੀਨੇ ਹੋ ਗਏ। ਜੇਲ੍ਹ ਵਾਲੇ ਕਦੇ ਕਹਿੰਦੇ ਤੁਹਾਨੂੰ ਇੰਡੀਆ ਭੇਜ ਦੇਣਾ, ਕਦੇ ਕਹਿੰਦੇ ਤੁਸੀਂ ਜੇਲ੍ਹ ਵਿੱਚ ਹੀ ਰਹੋਗੇ। ਇਸ ਦੇਸ਼ ਵਿੱਚ ਤਾਂ ਇੰਡੀਅਨ ਐਮਬੈਸੀ ਵੀ ਨਹੀਂ ਹੈ। ਇੰਡੀਅਨ ਐਮਬੈਸੀ ਵੀ ਨਾਲ ਦੇ ਸੈਨੇਗਲ ਦੇਸ਼ ਵਿੱਚ ਹੈ। ਸਾਡੇ ਏਜੰਟਾਂ ਨੇ ਤਾਂ ਸੈਨੇਗਲ ਦੇਸ਼ ਵਿੱਚ ਇੰਡੀਅਨ ਐਮਬੈਸੀ ਦੇ ਇੱਕ ਮੁਲਾਜ਼ਮ ਨੂੰ ਵੀ ਪੈਸੇ ਦੇ ਕੇ ਖਰੀਦਿਆ ਹੋਇਆ ਸੀ, ਜਿਸ ਦਾ ਨਾਂ ਗਲੇਰਾ ਸੀ। ਸਾਡੇ ਏਜੰਟਾਂ ਤੋਂ ਪੈਸੇ ਖਾਧੇ ਹੋਣ ਕਰਕੇ ਉਸਨੇ ਸਾਡੀ ਇਨਕੁਆਇਰੀ ਵੀ ਨਹੀਂ ਕਰਵਾਈ। ਸਾਡੇ ਏਜੰਟ ਸਾਨੂੰ ਅਜੇ ਵੀ ਕਹੀ ਜਾ ਰਹੇ ਨੇ ਕਿ ਅਸੀਂ ਤੁਹਾਨੂੰ ਜੇਲ੍ਹ ਵਿੱਚੋਂ ਛੁਡਾ ਕੇ ਸਪੇਨ ਲੈ ਜਾਣਾ ਹੈ। 15-20 ਦਿਨ ਜੇਲ੍ਹ ਰਹਿਣ ਤੋਂ ਬਾਅਦ ਸਾਡੇ ਚੰਗੇ ਵਤੀਰੇ ਤੋਂ ਖੁਸ਼ ਹੋ ਕੇ ਪੁਲਿਸ ਵਾਲੇ ਸਾਨੂੰ ਦੋ-ਦੋ ਜਣਿਆਂ ਨੂੰ ਬਾਜ਼ਾਰ ਜਾਣ ਦੀ ਇਜਾਜ਼ਤ ਦੇਣ ਲੱਗ ਪਏ। ਸਾਨੂੰ ਜੇਲ੍ਹ ਵਿੱਚ ਬਹੁਤੀ ਰੋਕ-ਟੋਕ ਨਹੀਂ ਸੀ। ਇੱਕ ਵਾਰ ਅਸੀਂ ਸਾਰੇ ਜਣੇ ਜੇਲ੍ਹ ਵਿੱਚ ਇਕੱਠੇ ਬੈਠੇ ਸੀ ਕਿ ਮੇਰੇ ਮਾਮੇ ਦਾ ਮੁੰਡਾ ਇੰਦਰਜੀਤ ਮਹਿਤਪੁਰ ਤੇ ਨਿੱਕੂ ਮੇਰੇ ਪਿੰਡ ਵਾਲਾ ਜੇਲ੍ਹ ਦੇ ਗੇਟ ਕੋਲੋਂ ਭੱਜੇ-ਭੱਜੇ ਮੇਰੇ ਕੋਲ ਆਏ ਤੇ ਕਹਿੰਦੇ, ਭਾਜੀ, ਅਲੀ ਡੌਂਕਰ ਜੇਲ੍ਹ ਦੇ ਬਾਹਰ ਸੜਕ 'ਤੇ ਜਾ ਰਿਹਾ। ਅਲੀ ਡੌਂਕਰ ਉਹੀ ਸੀ ਜੋ ਕਿ ਸਾਨੂੰ ਸਹਾਰਾ ਦੇਸ਼ ਦੇ ਰੇਤ ਦੇ ਜੰਗਲ ਵਿੱਚ ਛੱਡ ਆਇਆ ਸੀ। ਮੈਂ ਬਾਕੀ ਸਾਰੇ ਵੀਰਾਂ ਨੂੰ ਕਿਹਾ, ਅਲੀ ਡੌਂਕਰ ਦੇ ਕਾਰਨ ਸਾਡੇ ਸਤਨਾਮ ਵੀਰ ਦੀ ਮੌਤ ਹੋਈ, ਚਲੋ ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਫੜੀਏ। ਪਰ ਫਿਰ ਇੱਕਦਮ ਦਿਮਾਗ ਵਿੱਚ ਵਿਚਾਰ ਆਇਆ ਕਿ ਇਹ ਦੇਸ਼ ਤਾਂ ਅਲੀ ਡੌਂਕਰ ਦਾ ਆਪਣਾ ਦੇਸ਼ ਹੈ, ਇਹ ਨਾ ਹੋਵੇ ਕਿ ਬਾਅਦ ਵਿੱਚ ਉਹ ਸਾਡਾ ਕੋਈ ਨੁਕਸਾਨ ਕਰ ਦੇਵੇ, ਕਿਉਂਕਿ ਜੇਲ੍ਹ ਦੀਆਂ ਕੰਧਾਂ ਵੀ ਛੋਟੀਆਂ ਸੀ ਤੇ ਅਸੀਂ ਰਹਿੰਦੇ ਵੀ ਤੰਬੂਆਂ ਵਿੱਚ ਸਾਂ।
ਪਰ ਫਿਰ ਵੀ ਮੈਂ ਉਸ ਨੂੰ ਕਿਵੇਂ ਸੁੱਕਾ ਛੱਡ ਸਕਦਾ ਸੀ? ਮੇਰੇ ਮਨ ਵਿੱਚ ਤੇਜ਼ੀ ਨਾਲ ਖਿਆਲ ਆ ਰਹੇ ਸਨ, ਇਸ ਡੌਂਕਰ ਦੇ ਕਾਰਨ ਹੀ ਤਾਂ ਸਤਨਾਮ ਵੀਰ ਦੀ ਮੌਤ ਹੋਈ ਸੀ। ਮੈਂ ਜੇਲ੍ਹ ਦੇ ਗੇਟ ਰਾਹੀਂ ਭੱਜ ਕੇ ਬਾਹਰ ਗਿਆ। ਮੇਰੀ ਨਿਗਾਹ ਸੜਕ 'ਤੇ ਜਾਂਦੇ ਅਲੀ ਡੌਂਕਰ 'ਤੇ ਪਈ। ਮੈਂ ਭੱਜ ਕੇ ਉਸ ਨੂੰ ਗਲ ਤੋਂ ਫੜਿਆ ਤੇ ਕੁੱਟਣ ਲੱਗ ਪਿਆ। ਪੁਲਿਸ ਵਾਲੇ ਮੇਰੇ ਵੱਲ ਭੱਜੇ। ਮੈਂ ਡੌਂਕਰ ਨੂੰ ਕੁੱਟ ਰਿਹਾ ਸੀ ਤੇ ਪੁਲਿਸ ਵਾਲੇ ਮੇਰੇ ਤੋਂ ਅਲੀ ਨੂੰ ਛੁਡਾਉਣ ਲਈ ਮੈਨੂੰ ਕੁੱਟਣ ਲੱਗੇ। ਮੈਂ ਚੀਕ-ਚੀਕ ਕੇ ਕਹਿਣ ਲੱਗਾ, ਇਸ ਨੇ ਸਾਨੂੰ ਰੇਤ ਵਿੱਚ ਭੁੱਖੇ ਪਿਆਸੇ ਰੱਖਿਆ। ਇਸ ਦੇ ਕਾਰਨ ਹੀ ਸਤਨਾਮ ਦੀ ਮੌਤ ਹੋਈ। ਪੁਲਿਸ ਵਾਲਿਆਂ ਨੂੰ ਮੇਰੀ ਭਾਸ਼ਾ ਸਮਝ ਨਹੀਂ ਸੀ ਆਉਂਦੀ ਤੇ ਨਾ ਹੀ ਮੈਨੂੰ ਉਹਨਾਂ ਦੀ। ਉਹ ਮੈਨੂੰ ਤੇ ਅਲੀ ਡੌਂਕਰ ਦੋਹਾਂ ਨੂੰ ਕਾਬੂ ਕਰਕੇ ਜੇਲ੍ਹ ਅੰਦਰ ਲੈ ਗਏ। ਪੁਲਿਸ ਵਾਲਿਆਂ ਨੇ ਧਰਮਿੰਦਰ, ਇੰਦਰਜੀਤ ਤੇ ਨਿੱਕੂ ਸਣੇ ਬਾਕੀ ਜਣਿਆਂ ਨੂੰ ਬੁਲਾ ਲਿਆ ਤੇ ਸਾਰੇ ਇਕੱਠੇ ਹੋ ਗਏ। ਕਾਲੇ ਮਹਿਤਪੁਰ, ਬਲਾਚੌਰ ਅਤੇ ਬੰਗਲਾਦੇਸ਼ੀਆਂ ਨੇ ਅਰਬੀ ਭਾਸ਼ਾ ਵਿੱਚ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਇਹ ਡੌਂਕਰ ਸਾਨੂੰ ਰੇਤ ਦੇ ਮਾਰੂਥਲ ਵਿੱਚ ਛੱਡ ਕੇ ਆਇਆ ਸੀ, ਜਿਸ ਕਰਕੇ ਸਾਡੇ ਇੱਕ ਸਾਥੀ ਦੀ ਮੌਤ ਹੋ ਗਈ। ਅਲੀ ਦਾ ਨਾਂ ਸੁਣਦਿਆਂ ਹੀ ਪੁਲਿਸ ਵਾਲਿਆਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹਨਾਂ ਨੇ ਅਲੀ ਡੌਂਕਰ ਨੂੰ ਫੜ ਕੇ ਜੇਲ੍ਹ ਦੇ ਛੋਟੇ ਜਿਹੇ ਕਮਰੇ ਵਿੱਚ ਬੰਦ ਕਰ ਦਿੱਤਾ। ਪੁਲਿਸ ਵਾਲਿਆਂ ਨੇ ਮੈਨੂੰ ਸ਼ਾਬਾਸ਼ ਦਿੱਤੀ ਤੇ ਦੱਸਿਆ, ਅਸੀਂ ਇਸ ਡੌਂਕਰ ਨੂੰ ਕਾਫ਼ੀ ਚਿਰ ਤੋਂ ਲੱਭ ਰਹੇ ਸੀ। ਸਾਨੂੰ ਇਹਦੀ ਸ਼ਕਲ ਦਾ ਨਹੀਂ ਸੀ ਪਤਾ ਤੇ ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਅੱਜ-ਕੱਲ੍ਹ ਇਹ ਇੱਥੇ ਰਹਿ ਰਿਹਾ ਹੈ। ਅਹਿਮਦ ਨਾਂ ਦੇ ਪੁਲਿਸ ਵਾਲੇ ਨੇ ਆਪਣੇ ਉੱਚ ਅਫ਼ਸਰਾਂ ਨੂੰ ਫੋਨ 'ਤੇ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ। 2 ਕੁ ਘੰਟਿਆਂ ਬਾਅਦ ਦੋ ਗੱਡੀਆਂ ਪੁਲਿਸ ਵਾਲਿਆਂ ਦੀਆਂ ਤੇ 7-8 ਵੱਡੇ ਪੁਲਿਸ ਅਫ਼ਸਰ ਆ ਗਏ। ਉਹਨਾਂ ਨੇ ਮੈਨੂੰ, ਅਲੀ ਡੌਂਕਰ ਤੇ ਇੱਕ ਬੰਗਲਾਦੇਸ਼ੀ ਮੁੰਡਾ ਜੋ ਕਿ ਹਿੰਦੀ ਵੀ ਬੋਲਦਾ ਸੀ ਤੇ ਅਰਬੀ ਭਾਸ਼ਾ ਵੀ ਜਾਣਦਾ ਸੀ, ਸਾਨੂੰ ਇੱਕ ਕਮਰੇ ਵਿੱਚ ਬੁਲਾ ਕੇ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਵੱਡੇ ਅਫ਼ਸਰ ਨੇ ਟਰਾਂਸਲੇਟਰ ਬੰਗਲਾਦੇਸ਼ੀ ਨੂੰ ਪੁੱਛਿਆ, ਇਸ ਨੇ ਕੀ ਕੀਤਾ ਹੈ? ਮੈਂ ਹਿੰਦੀ ਵਿੱਚ ਟਰਾਂਸਲੇਟਰ ਨੂੰ ਦੱਸਿਆ, ਸਾਨੂੰ 37 ਮੁੰਡਿਆਂ ਨੂੰ ਇਸ ਨੇ ਇੱਕ ਮਹੀਨਾ ਤੇ 15 ਦਿਨ ਥੋੜ੍ਹੇ-ਥੋੜ੍ਹੇ ਚੌਲ ਅਤੇ ਥੋੜ੍ਹਾ-ਥੋੜ੍ਹਾ ਪਾਣੀ ਦੇ ਕੇ ਰੇਤ ਦੇ ਵਿਸ਼ਾਲ ਮਾਰੂਥਲ ਵਿੱਚ ਰੱਖਿਆ ਤੇ ਬਾਅਦ ਵਿੱਚ ਸਾਨੂੰ ਛੱਡ ਕੇ ਭੱਜ ਗਿਆ। ਅਸੀਂ 10 ਦਿਨ ਭੁੱਖੇ ਤੇ ਪਿਆਸਿਆਂ ਨੇ ਆਪਣਾ ਪਿਸ਼ਾਬ ਪੀ ਕੇ ਗੁਜ਼ਾਰਾ ਕੀਤਾ। ਸਾਡੇ ਇੱਕ ਸਾਥੀ ਦੀ ਮੌਤ ਵੀ ਹੋ ਗਈ। ਬੰਗਲਾਦੇਸ਼ੀ ਨੇ ਇਸੇ ਤਰ੍ਹਾਂ ਅਲੀ ਨੂੰ ਪੁੱਛਿਆ, ਕੀ ਇਹ ਸੱਚ ਹੈ? ਅਲੀ ਡੌਂਕਰ ਕਹਿਣ ਲੱਗਾ, ਮੈਂ ਤਾਂ ਇਸ ਨੂੰ ਜਾਣਦਾ ਵੀ ਨਹੀਂ। ਮੈਂ ਗੁੱਸੇ ਵਿੱਚ ਆ ਕੇ ਅਲੀ ਦੇ ਮੂੰਹ 'ਤੇ ਥੱਪੜ ਮਾਰਿਆ। ਪੁਲਿਸ ਵਾਲੇ ਇੱਕਦਮ ਹਰਕਤ 'ਚ ਆਏ। ਉਹਨਾਂ ਨੇ ਮੈਨੂੰ ਫੜ ਕੇ ਜੇਲ੍ਹ ਦੇ ਛੋਟੇ ਕਮਰੇ ਵਿੱਚ ਬੰਦ ਕਰ ਦਿੱਤਾ। ਬਾਅਦ 'ਚ ਮੈਨੂੰ ਪੁਲਿਸ ਵਾਲੇ ਕਹਿੰਦੇ, ਤੂੰ ਸਾਡੇ ਸਾਹਮਣੇ ਥੱਪੜ ਕਿਉਂ ਮਾਰਿਆ? ਮੈਂ ਕਿਹਾ, ਉਹ ਝੂਠ ਬੋਲਦਾ ਹੈ। ਪੁਲਿਸ ਅਫ਼ਸਰ ਕਹਿਣ ਲੱਗਾ, ਚੋਰ ਕਦੇ ਕਹਿੰਦਾ ਕਿ ਮੈਂ ਚੋਰੀ ਕੀਤੀ ਹੈ? ਉਹਨਾਂ ਨੇ ਅਲੀ ਤੋਂ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਆਪਣੇ ਦੋ ਸਾਥੀ ਤਰੂਜੀ ਤੇ ਇੱਕ ਹੋਰ ਡੌਂਕਰ ਵੀ ਫੜਾ ਦਿੱਤੇ। ਥੋੜ੍ਹੇ ਚਿਰ ਬਾਅਦ ਦੋ ਅਫ਼ਸਰ ਤੇ ਇੱਕ ਬੰਗਲਾਦੇਸ਼ੀ ਟਰਾਂਸਲੇਟਰ ਮੇਰੇ ਕੋਲ ਆਏ ਤੇ ਕਹਿੰਦੇ, ਕੀ ਤੂੰ ਕੋਰਟ ਵਿੱਚ ਜਾ ਕੇ ਅਲੀ ਦੇ ਖਿਲਾਫ਼ ਗਵਾਹੀ ਦੇਵੇਂਗਾ? ਮੈਂ ਕਿਹਾ, ਹਾਂ, ਜ਼ਰੂਰ ਦੇਵਾਂਗਾ।
ਉਹ ਕਹਿਣ ਲੱਗੇ, ਪਰ ਗਵਾਹੀ ਤੇਰੇ ਇਕੱਲੀ ਦੀ ਨਹੀਂ ਚੱਲਣੀ, ਚਾਰ ਪੰਜ ਹੋਰ ਬੰਦੇ ਗਵਾਹੀ ਦੇ ਸਕਦੇ ਹੋ? ਮੈਂ ਕਿਹਾ, ਮੈਂ ਪੁੱਛ ਕੇ ਦੱਸਦਾ ਹਾਂ। ਵੀਰੂ ਮੌਲਾ, ਧਰਮਿੰਦਰ ਰਮਰਾਏਪੁਰ, ਜਿੰਦੀ ਬੋਪਾਰਾਏ, ਇੰਦਰਜੀਤ ਤੇ ਕਾਲਾ ਮਹਿਤਪੁਰ ਗਵਾਹੀ ਦੇਣ ਲਈ ਤਿਆਰ ਹੋ ਗਏ। ਪੁਲਿਸ ਵਾਲਿਆਂ ਨੇ ਪਰਚਾ ਦਰਜ ਕਰਕੇ ਆਪਣੀ ਕਾਗਜ਼ੀ ਕਾਰਵਾਈ ਕੀਤੀ ਅਤੇ ਅਲੀ ਤਰੂਜੀ ਤੇ ਹੋਰ ਡੌਂਕਰ ਨੂੰ ਜੇਲ੍ਹ ਭੇਜ ਦਿੱਤਾ। ਪੰਜਵੇਂ ਦਿਨ ਸਾਨੂੰ ਕੋਰਟ ਵਿੱਚ ਪੁਲਿਸ ਵਾਲੇ ਗਵਾਹੀ ਦੇਣ ਲਈ ਨਾਲ ਲੈ ਗਏ ਤੇ ਇੱਕ ਬੰਗਲਾਦੇਸ਼ੀ ਟਰਾਂਸਲੇਟਰ ਨੂੰ ਵੀ ਨਾਲ ਲੈ ਗਏ। ਅਸੀਂ ਕੋਰਟ ਵਿੱਚ ਅਲੀ ਡੌਂਕਰ ਦੇ ਖਿਲਾਫ ਡਟ ਕੇ ਗਵਾਹੀ ਦਿੱਤੀ। ਇਸ ਗਵਾਹੀ ਕਾਰਨ ਅਲੀ ਡੌਂਕਰ ਨੂੰ 15 ਸਾਲ ਦੀ ਸਜ਼ਾ ਹੋਈ ਤੇ ਬਾਕੀ ਦੋਨਾਂ ਨੂੰ 5-5 ਸਾਲ ਦੀ। ਮੁਰਤਾਨੀਆ ਦੇਸ਼ ਤੇ ਹੋਰ ਮੁਸਲਿਮ ਦੇਸ਼ਾਂ ਵਿੱਚ ਸਾਡੇ ਦੇਸ਼ ਵਾਂਗ ਅਦਾਲਤਾਂ ਨਹੀਂ ਹਨ। ਇੱਥੇ ਮਸਜਿਦ ਦੇ ਕਾਜ਼ੀ ਸਜ਼ਾ ਸੁਣਾਉਂਦੇ ਹਨ। ਅਲੀ ਡੌਂਕਰ ਨੂੰ ਹੋਈ ਸਜ਼ਾ ਬਾਰੇ ਸੁਣ ਕੇ ਸਾਡੇ ਸਾਰੇ ਸਾਥੀ ਬਹੁਤ ਖੁਸ਼ ਹੋਏ। ਹੁਣ ਪੁਲਿਸ ਵਾਲਿਆਂ ਨੇ ਸਾਨੂੰ ਵੱਡਾ ਤੰਬੂ ਲਾ ਦਿੱਤਾ, ਥੱਲੇ ਵਿਛਾਉਣ ਲਈ ਚਟਾਈ ਤੇ 15-20 ਵੱਡੇ ਕੰਬਲ ਵੀ ਦਿੱਤੇ, ਕਿਉਂਕਿ ਹੁਣ ਠੰਡ ਸ਼ੁਰੂ ਹੋ ਗਈ ਸੀ। ਠੰਡ ਬਹੁਤ ਸੀ। ਅਸੀਂ ਰਾਤ ਨੂੰ 30-35 ਜਣੇ ਜੇਲ੍ਹ ਦੇ ਦਫ਼ਤਰ ਵਿੱਚ ਸੌਂਦੇ। ਕਈ ਵਾਰ ਗਾਂਬੀਆ, ਨਾਈਜੀਰੀਆ, ਸੈਨੇਗਲ ਤੇ ਮਾਲੀ ਦੇਸ਼ ਦੇ ਨੀਗਰੋ ਭੁੱਖੇ ਪਿਆਸੇ ਸਾਡੇ ਵਾਂਗ ਫੜੇ ਜਾਣ ਤੋਂ ਬਾਅਦ ਜਦੋਂ ਜੇਲ੍ਹ 'ਚ ਆਉਂਦੇ ਤਾਂ ਉਹਨਾਂ ਦੀ ਹਾਲਤ ਬਹੁਤ ਮਾੜੀ ਹੁੰਦੀ। ਫਿਰ ਅਸੀਂ ਉਹਨਾਂ ਵਿਚਾਰਿਆਂ ਨੂੰ ਬਰੈੱਡ ਲਿਆ ਕੇ ਦਿੰਦੇ। 100, 150-150 ਨੀਗਰੋ ਇਕੱਠੇ ਹੀ ਫੜੇ ਜਾਂਦੇ ਸੀ। ਉਹਨਾਂ ਵਿਚਾਰਿਆਂ ਕੋਲ ਨਾ ਉੱਪਰ ਲੈਣ ਲਈ ਕੋਈ ਕੱਪੜਾ ਹੁੰਦਾ ਸੀ ਤੇ ਨਾ ਥੱਲੇ ਵਿਛਾਉਣ ਲਈ। ਠੰਡ ਹੋਣ ਕਰਕੇ ਪੁਲਿਸ ਵਾਲੇ ਉਹਨਾਂ ਨੀਗਰੋਆਂ ਨੂੰ ਵੀ ਸਾਡੇ ਨਾਲ ਕਮਰਿਆਂ ਵਿੱਚ ਸੁਆ ਦਿੰਦੇ। ਅਸੀਂ ਬੜੇ ਤੰਗ ਹੋ ਕੇ ਸੌਂਦੇ। ਕਿਸੇ ਦੀਆਂ ਲੱਤਾਂ ਕਿਸੇ ਦੇ ਮੂੰਹ 'ਤੇ ਅਤੇ ਕਿਸੇ ਦੀਆਂ ਲੱਤਾਂ ਕਿਸੇ ਦੇ ਢਿੱਡ 'ਤੇ ਹੁੰਦੀਆਂ। ਜੇਕਰ ਰਾਤ ਸਮੇਂ ਕਿਸੇ ਨੂੰ ਬਾਥਰੂਮ ਜਾਣਾ ਪਵੇ ਤਾਂ ਪਹਿਲਾਂ ਉਹਨੂੰ 40-50 ਬੰਦਿਆਂ ਦੇ ਉੱਪਰੋਂ ਲੰਘ ਕੇ ਜਾਣਾ ਪੈਂਦਾ ਤੇ ਵਾਪਸ ਆਉਣ 'ਤੇ ਉਸ ਨੂੰ ਸੌਣ ਦੀ ਜਗ੍ਹਾ ਵੀ ਨਾ ਮਿਲਦੀ। ਪੁਲਿਸ ਨੀਗਰੋਆਂ ਨੂੰ 5-6 ਦਿਨ ਹੀ ਰੱਖਦੀ ਸੀ, ਕਿਉਂਕਿ ਨੀਗਰੋਆਂ ਕੋਲ ਬੇਸ਼ੱਕ ਪਾਸਪੋਰਟ ਨਹੀਂ ਸਨ, ਪਰ ਉਹਨਾਂ ਕੋਲ ਆਪੋ ਆਪਣੇ ਆਈਡੈਂਟੀ ਕਾਰਡ ਹੁੰਦੇ ਸੀ, ਜਿਸ ਕਰਕੇ ਉਹਨਾਂ ਦੀ ਪਛਾਣ ਹੋ ਜਾਂਦੀ ਤੇ ਉਹਨਾਂ ਨੂੰ ਜਲਦੀ-ਜਲਦੀ ਉਹਨਾਂ ਦੇ ਦੇਸ਼ ਭੇਜ ਦਿੰਦੇ। ਮੁਰਤਾਨੀਆ ਦੇਸ਼ ਵਿੱਚ ਹੋਰ ਤਾਂ ਭਾਵੇਂ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਮਿਲਦਾ, ਸ਼ਰਾਬ ਤਾਂ ਬਿਲਕੁਲ ਹੀ ਬੰਦ ਹੈ, ਪਰ ਸਿਗਰਟਾਂ 5 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪੀਂਦੇ ਹਨ। ਇੱਥੋਂ ਦੀਆਂ ਕੁੜੀਆਂ ਬੁਰਕਾ ਪਾ ਕੇ ਰੱਖਦੀਆਂ ਹਨ। ਜੇ ਕਿਸੇ ਲੜਕੀ ਨੇ ਪੈਂਟ ਟੀ-ਸ਼ਰਟ ਵੀ ਪਾਈ ਹੋਵੇ ਤਾਂ ਵੀ ਉਸਨੇ ਉੱਪਰ ਬੁਰਕਾ ਜ਼ਰੂਰ ਪਾਇਆ ਹੁੰਦਾ। ਇਸ ਸ਼ਵਾਰਤਾ ਸ਼ਹਿਰ ਵਿੱਚ ਅਸੀਂ ਕੋਈ ਸਕੂਲ ਨਹੀਂ ਵੇਖਿਆ। ਉੱਥੇ ਕਾਜ਼ੀ ਮੁੱਲੇ ਦੁਕਾਨਾਂ ਵਿੱਚ ਪੜ੍ਹਾਉਂਦੇ ਸਨ। ਇੱਥੇ ਕਿਸੇ ਦੀ ਮੌਤ 'ਤੇ ਅਸੀਂ ਲੋਕਾਂ ਨੂੰ ਰੋਂਦੇ ਵੀ ਨਹੀਂ ਵੇਖਿਆ। ਸਾਰਿਆਂ ਤੋਂ ਵੱਖਰੀ ਗੱਲ ਹੈ ਕਿ ਇੱਥੋਂ ਦੀ ਪੁਲਿਸ ਕੋਲ ਲੋਕ ਆਪਣੇ ਨਾ ਪੜ੍ਹਨ ਵਾਲੇ, ਸ਼ਰਾਰਤਾਂ ਕਰਨ ਵਾਲੇ, ਲੜਨ ਵਾਲੇ ਜਾਂ ਚੋਰੀ ਕਰਨ ਵਾਲੇ ਛੋਟੇ-ਛੋਟੇ ਬੱਚਿਆਂ ਨੂੰ ਖੁਦ ਪੁਲਿਸ ਥਾਣੇ ਲੈ ਕੇ ਆਉਂਦੇ ਤੇ ਪੁਲਿਸ ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ ਗੋਡੇ ਥੱਲੇ ਲਵਾ ਕੇ ਤੇ ਹੱਥ ਉੱਪਰ ਕਰਾ ਕੇ ਡੰਡਿਆਂ ਨਾਲ ਬਹੁਤ ਜ਼ਿਆਦਾ ਕੁੱਟਦੀ। ਉੱਥੋਂ ਦੀ ਸਰਕਾਰ ਸੋਚਦੀ ਹੈ ਕਿ ਜੇਕਰ ਅਸੀਂ ਛੋਟੇ ਬੱਚਿਆਂ ਨੂੰ ਹੁਣ ਤੋਂ ਹੀ ਚੰਡ ਕੇ ਰੱਖਾਂਗੇ ਤਾਂ ਇਹ ਵੱਡੇ ਹੋ ਕੇ ਦੁਬਾਰਾ ਗਲਤੀ ਨਹੀਂ ਕਰਨਗੇ।
ਹੁਣ ਅਸੀਂ ਜੇਲ੍ਹ ਵਿੱਚ 4 ਮਹੀਨਿਆਂ ਤੋਂ ਰਹਿ ਰਹੇ ਹਾਂ ਤੇ ਸਾਡੇ ਏਜੰਟ ਸਾਨੂੰ ਅਜੇ ਵੀ ਲਾਰੇ ਲਾ ਰਹੇ ਸਨ। ਤੁਸੀਂ ਕੋਈ ਫਿਕਰ ਨਹੀਂ ਕਰਨਾ, ਸਾਡੀ ਗੱਲ ਹੋ ਗਈ। ਤੁਸੀਂ ਕਿਸੇ ਤਰੀਕੇ ਨਾਲ ਆਪਣੀ ਜੇਲ੍ਹ ਤੋਂ ਥੋੜ੍ਹੀ ਦੂਰ ਜਾ ਕੇ ਬੈਠ ਜਾਓ। ਤੁਹਾਨੂੰ ਅਸੀਂ ਕਿਸੇ ਤਰੀਕੇ ਨਾਲ ਇੱਥੋਂ ਕੱਢ ਕੇ ਸਪੇਨ ਲੈ ਜਾਣਾ ਹੈ। ਸਾਡੀ ਸ਼ਰਮੇ ਦਿੱਲੀ ਵਾਲੇ ਏਜੰਟ ਨਾਲ ਗੱਲ ਹੋ ਗਈ ਹੈ। ਬੌਬੀ ਸ਼ਰਮੇ ਦੇ ਬੰਦਿਆਂ ਮੁਰਤਾਨੀਆ ਦੇ ਡੌਂਕਰਾਂ ਨਾਲ ਗੱਲ ਕਰ ਲਈ ਹੈ। ਤੁਹਾਡਾ ਫੋਨ ਨੰਬਰ ਉਹਨਾਂ ਨੂੰ ਦੇ ਦਿੱਤਾ ਹੈ ਤੇ ਡੌਂਕਰ ਜਿੱਥੇ ਤੁਹਾਨੂੰ ਆਉਣ ਲਈ ਕਹਿਣਗੇ, ਜੇਲ੍ਹ ਤੋਂ ਥੋੜ੍ਹੀ ਦੂਰ ਆ ਜਾਇਓ ਤੇ ਡੌਂਕਰ ਤੁਹਾਨੂੰ ਫਿਰ ਸਹਾਰਾ ਕੰਟਰੀ ਲਿਜਾ ਕੇ ਮੋਰਾਕੋ ਦਾ ਬਾਰਡਰ ਪਾਰ ਕਰਵਾ ਦੇਣਗੇ। ਪਰ ਅਸੀਂ ਤਾਂ ਆਪਣੇ ਏਜੰਟ ਨੂੰ ਹੱਥ ਜੋੜ ਦਿੱਤੇ ਕਿ ਦੁਬਾਰਾ ਸਾਡੇ ਕੋਲੇ ਬਾਹਰਲੇ ਦੇਸ਼ ਦਾ ਨਾਂ ਨਾ ਲਿਓ। ਫਿਰ ਵੀ ਜਿਹੜੇ ਮੁੰਡਿਆਂ ਨੇ ਸਹਾਰਾ ਦੇਸ਼ ਦਾ ਰੇਗਿਸਤਾਨ ਨਹੀਂ ਵੇਖਿਆ, ਉਹਨਾਂ ਨੇ ਹਾਂ ਕਰ ਦਿੱਤੀ। ਹੁਣ ਦੋ ਮੁੰਡੇ ਜਾਣ ਲਈ ਤਿਆਰ ਹੋ ਗਏ। ਉਹਨਾਂ ਨੇ ਸਾਡੇ ਵਾਂਗ ਦੁੱਖ ਨਹੀਂ ਸੀ ਵੇਖੇ। ਇੱਕ ਦਿਨ ਮੈਂ, ਸੁੱਖਾ ਅੰਮ੍ਰਿਤਸਰ, ਅਮਨ ਰੁੜਕੀ ਤੇ ਇੰਦਰਜੀਤ ਅਸੀਂ ਜੇਲ੍ਹ ਕਮਿਸ਼ਨਰ ਦੇ ਘਰ ਕੰਮ ਕਰਨ ਲਈ ਗਏ ਸੀ ਤੇ ਸਾਡੇ ਆਉਂਦਿਆਂ ਨੂੰ ਜੇਲ੍ਹ ਵਿੱਚ ਰੌਲਾ ਪੈ ਗਿਆ ਕਿ ਇੰਡੀਅਨ ਮੁੰਡੇ ਭੱਜ ਗਏ ਹਨ। ਸਾਡੇ ਵਾਪਸ ਆਉਂਦਿਆਂ ਨੂੰ ਜੇਲ੍ਹ 'ਚ ਸਾਰੇ ਮੁੰਡਿਆਂ ਨੂੰ ਇਕੱਠੇ ਕਰਕੇ ਬਿਠਾਇਆ ਹੋਇਆ ਸੀ, ਕਿਉਂਕਿ ਵੀਰੂ ਮੌਲਾ ਗੜ੍ਹਸ਼ੰਕਰ ਤੇ ਬੰਤ ਰੁੜਕਾ ਗੁਰਾਇਆ ਦੋਵੇਂ ਜੇਲ੍ਹ ਵਿੱਚੋਂ ਡੌਂਕਰਾਂ ਨਾਲ ਭੱਜ ਗਏ ਸਨ। ਮੈਂ ਕਮਿਸ਼ਨਰ ਦੇ ਘਰ ਪਹਿਲੀ ਵਾਰ ਕੰਮ ਕਰਨ ਲਈ ਗਿਆ ਸੀ, ਇਸ ਕਰਕੇ ਪੁਲਿਸ ਵਾਲਿਆਂ ਨੂੰ ਮੇਰੇ 'ਤੇ ਸ਼ੱਕ ਪੈ ਗਿਆ। ਉਹ ਕਹਿਣ, ਤੈਨੂੰ ਪਤਾ ਹੈ ਕਿ ਉਹ ਕਿੱਥੇ ਗਏ? ਸੁੱਖੇ ਨੂੰ ਛੱਡ ਦਿੱਤਾ ਗਿਆ। ਮੈਨੂੰ ਤੇ ਅਮਨ ਰੁੜਕੀ ਨੂੰ ਜੇਲ੍ਹ ਦੇ ਛੋਟੇ ਜਿਹੇ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਕਹਿੰਦੇ, ਤੁਸੀਂ ਦੋਵਾਂ ਨੇ ਇੰਡੀਅਨ ਮੁੰਡਿਆਂ ਨੂੰ ਭਜਾਇਆ ਹੈ, ਤੁਹਾਨੂੰ ਪਤਾ ਹੈ ਉਹ ਕਿੱਥੇ ਗਏ? ਅਮਨ ਬੰਤ ਦਾ ਦੋਸਤ ਸੀ, ਪਰ ਸਾਨੂੰ ਕੁਝ ਪਤਾ ਨਹੀਂ ਸੀ ਕਿ ਅਸੀਂ ਦੱਸਦੇ ਵੀ ਕੀ। ਹੁਣ ਅਹਿਮਦ ਤੇ ਫਰੂਈ ਨਾਂ ਦੇ ਪੁਲਿਸ ਵਾਲੇ ਨੇ ਮੈਨੂੰ ਤੇ ਅਮਨ ਨੂੰ ਜੇਲ੍ਹ ਵਿੱਚੋਂ ਬਹਾਨੇ ਨਾਲ ਬਾਹਰ ਕੱਢ ਲਿਆ। ਬਾਹਰ ਲਿਜਾ ਕੇ ਲੈਂਡ ਕਰੂਜ਼ਰ ਗੱਡੀ ਵਿੱਚ ਬਿਠਾ ਕੇ ਉਹ ਸਾਨੂੰ ਅਰਬੀ ਭਾਸ਼ਾ ਵਿੱਚ ਗਾਲ੍ਹਾਂ ਕੱਢਦੇ ਰੇਤ ਦੇ ਮਾਰੂਥਲ ਵਿੱਚ ਲੈ ਗਏ। ਅਸੀਂ ਦੋਵੇਂ ਕਾਫੀ ਘਬਰਾਏ ਹੋਏ ਸੀ, ਕਿਉਂਕਿ ਸਾਨੂੰ ਇੰਨਾ ਕਿਸੇ ਬੰਦੇ ਤੋਂ ਡਰ ਨਹੀਂ ਲੱਗਦਾ ਜਿੰਨਾ ਰੇਤ ਦੇ ਜੰਗਲਾਂ ਤੋਂ ਡਰ ਲੱਗਦਾ ਹੈ। ਮਸਾਂ ਤਾਂ ਰੇਤ ਦੇ ਜੰਗਲਾਂ ਵਿੱਚੋਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਚ ਕੇ ਆਏ ਸੀ। ਰੇਤ ਦੇ ਜੰਗਲ ਵਿੱਚ ਲਿਜਾ ਕੇ ਰਾਤ ਨੂੰ 10 ਵਜੇ ਉਹਨਾਂ ਨੇ ਗੱਡੀ ਰੋਕ ਦਿੱਤੀ ਤੇ ਸਾਨੂੰ ਕਹਿੰਦੇ, ਦੱਸੋ ਮੁੰਡੇ ਕਿੱਥੇ ਗਏ? ਅਸੀਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਉਹਨਾਂ ਗੁੱਸੇ ਵਿੱਚ ਸਾਡੇ ਥੱਪੜ ਤੇ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਅੱਗੋਂ ਸ਼ਾਂਤ ਰਹੇ। ਫਿਰ ਉਹਨਾਂ ਗੱਡੀ ਸਟਾਰਟ ਕੀਤੀ ਤੇ ਇੱਕ ਰੇਤ ਦੇ ਪਹਾੜ ਕੋਲ ਲਿਜਾ ਕੇ ਗੱਡੀ ਖੜ੍ਹੀ ਕਰ ਦਿੱਤੀ, ਕਿਉਂਕਿ ਯਵਾਰਤ ਸ਼ਹਿਰ ਤੋਂ 8-10 ਕਿਲੋਮੀਟਰ ਬਾਅਦ ਸਹਾਰਾ ਦੇਸ਼ ਸ਼ੁਰੂ ਹੋ ਜਾਂਦਾ ਹੈ। ਅਸੀਂ ਬਹੁਤ ਘਬਰਾਏ ਤੇ ਡਰੇ ਹੋਏ ਸੀ। ਸਾਨੂੰ ਕੁਝ ਨਹੀਂ ਪਤਾ ਸੀ ਕਿ ਸਾਡੇ ਨਾਲ ਕੀ ਹੋਣ ਵਾਲਾ ਸੀ। ਅਮਨ ਰੁੜਕੀ ਦੀ ਉਮਰ ਤਾਂ ਸਿਰਫ 17-18 ਸਾਲ ਸੀ।
ਉਹ ਦੋਵੇਂ ਸਾਨੂੰ ਗੱਡੀ ਵਿੱਚੋਂ ਉਤਾਰ ਕੇ ਰੇਤ ਦੇ ਪਹਾੜ ਕੋਲ ਲਿਜਾ ਕੇ ਕਹਿੰਦੇ, "ਦੱਸੋ ਦੋ ਮੁੰਡੇ ਕਿੱਥੇ ਨੇ?" ਅਸੀਂ ਫਿਰ ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਰੂਈ ਨੇ ਆਪਣਾ ਪਿਸਤੌਲ ਕੱਢਿਆ ਤੇ ਸਾਨੂੰ ਇਸ਼ਾਰੇ ਨਾਲ ਕਹਿੰਦਾ, "ਦੱਸੋ, ਨਹੀਂ ਤਾਂ ਮੈਂ ਤੁਹਾਨੂੰ ਮਾਰ ਕੇ ਇੱਥੇ ਹੀ ਦੱਬ ਦੇਣਾ। ਅਮਨ ਮੈਨੂੰ ਕਹਿਣ ਲੱਗਾ, "ਭਾਅ ਜੀ, ਮੈਨੂੰ ਪਤਾ ਵੀਰੂ ਤੇ ਬੰਤ ਮੁਹੰਮਦ ਨਾਂ ਦੇ ਪੁਲਿਸ ਵਾਲੇ ਨਾਲ ਗਏ ਨੇ।" ਮੈਂ ਕਿਹਾ, "ਪਰ ਤੂੰ ਪੁਲਿਸ ਨੂੰ ਨਾ ਦੱਸੀਂ।" ਪੁਲਿਸ ਵਾਲਿਆਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਅਸੀਂ ਆਪੋ ਵਿੱਚ ਕੀ ਗੱਲਾਂ ਕਰ ਰਹੇ ਹਾਂ। ਫਿਰ ਪੁਲਿਸ ਵਾਲਾ ਸਾਨੂੰ ਇਸ਼ਾਰੇ ਨਾਲ ਕਹਿੰਦਾ, "ਮੈਂ 10 ਗਿਣਨੇ ਹਨ।" ਮੈਂ ਅਮਨ ਨੂੰ ਕਿਹਾ, "ਚੱਲ ਭੱਜ ਲੈ।" ਅਮਨ ਕਹਿੰਦਾ, "ਭਾਅ ਜੀ, ਚਾਰੇ ਪਾਸੇ ਤਾਂ ਰੇਤ ਹੀ ਰੇਤ ਹੈ, ਜਾਵਾਂ ਕਿੱਥੇ?" ਅਹਿਮਦ ਤੇ ਫਰੂਈ ਆਪਸ ਵਿੱਚ ਗੱਲਾਂ ਕਰ ਰਹੇ ਸਨ। ਅਸੀਂ ਡਰਦੇ ਮਾਰੇ ਆਪਣੀਆਂ ਜੁੱਤੀਆਂ ਲਾਹ ਕੇ ਮੁਰਤਾਨੀਆ ਦੇਸ਼ ਵੱਲ ਨੂੰ ਭੱਜਣਾ ਸ਼ੁਰੂ ਕਰ ਦਿੱਤਾ। 200 ਗਜ਼ ਦੂਰ ਜਾ ਕੇ ਰੇਤ ਵਿੱਚ ਨਾ ਭੱਜ ਸਕਣ ਕਾਰਨ ਮੈਂ ਡਿੱਗ ਪਿਆ। ਫਰੂਈ ਨੇ ਮੇਰੇ ਡਿੱਗੇ ਦੇ ਦੋ ਤਿੰਨ ਲੱਤਾਂ ਮਾਰੀਆਂ ਅਤੇ ਮੁਹੰਮਦ ਨੇ ਮੈਨੂੰ ਉਠਾਇਆ ਤੇ ਆਪਣੇ ਕਲਾਵੇ ਵਿੱਚ ਲਾ ਕੇ ਕਹਿੰਦਾ, "ਬਾਕੀ ਬੰਦਿਆਂ ਨੂੰ ਨਾ ਦੱਸਿਓ, ਅਸੀਂ ਤੁਹਾਨੂੰ ਡਰਾਉਂਦੇ ਸੀ ਕਿਉਂਕਿ ਤੁਸੀਂ ਸਾਡੀ ਕਸਟਡੀ ਵਿੱਚ ਹੋਣ ਕਰਕੇ ਅਸੀਂ ਤੁਹਾਡੀ ਰਿਪੋਰਟ ਇੰਡੀਅਨ ਐਮਬੈਸੀ ਨੂੰ ਭੇਜੀ ਹੋਈ ਹੈ ਕਿ ਸਾਡੇ ਕੋਲ ਕੁੱਲ ਕਿੰਨੇ ਬੰਦੇ ਹਨ। ਜੇਕਰ ਇੱਕ ਬੰਦਾ ਵੀ ਘਟ ਗਿਆ ਤਾਂ ਇੰਡੀਅਨ ਗੌਰਮਿੰਟ ਨੇ ਸਾਨੂੰ ਪੁੱਛਣਾ ਕਿਉਂਕਿ ਸਾਡੀ ਡਿਊਟੀ ਦੌਰਾਨ ਭੱਜੇ ਨੇ। ਕੁਝ ਦਿਨਾਂ ਬਾਅਦ ਇੰਡੀਅਨ ਐਮਬੈਸੀ ਤੋਂ ਬੰਦੇ ਆਉਣੇ ਨੇ ਤੇ ਤੁਹਾਨੂੰ ਵਾਰੋ ਵਾਰੀ 15-15, 20-20 ਜਣਿਆਂ ਦਾ ਗਰੁੱਪ ਬਣਾ ਕੇ ਉਹਨਾਂ ਨਾਲ ਭੇਜਣਾ ਹੈ।